ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਆ ਹਰੜ ਖੁਰਦ ਅਜਨਾਲੇ। ਪਾਣੀ ਦੇ ਹੇਠ ਨਾਲ ਇਹ ਪਿੰਡ ਵੀ ਬਹੁਤ ਪ੍ਰਭਾਵਿਤ ਹੋਇਆ ਤੇ ਸਾਡਾ ਮਕਸਦ ਇਹ ਵੀਡੀਓ ਬਣਾਉਣ ਦਾ ਇਹ ਆ ਕਿ ਅਸੀਂ ਨਾ ਲੰਘ ਰਹੇ ਸੀ ਇਸ ਪਿੰਡ ਥਾਣੀ, ਤਾਂ ਨਿਹੰਗ ਸਿੰਘਾਂ ਦਾ ਸਥਾਨ ਹੀ ਗੁਰਦੁਆਰਾ ਸਾਹਿਬ ਸੀ ਤੇ ਬਹੁਤ ਨੁਕਸਾਨ ਹੋਇਆ ਪਿੰਡ ਵਾਲਿਆਂ ਦਾ ਤੇ ਗੁਰਦੁਆਰੇ ਸਾਹਿਬ ਦਾ ਵੀ ਬਹੁਤ ਨੁਕਸਾਨ ਸੀ। ਅੰਦਰ ਤੱਕ ਪਾਣੀ ਆ ਗਿਆ ਸੀ, ਜਿੱਥੇ ਪ੍ਰਕਾਸ਼ ਸੀ ਬੂਹੇ ਤੱਕ ਗਲ ਗਏ ਸੀ ਸਾਰੇ। ਤੇ ਜਿੱਥੇ ਮਹਾਰਾਜ ਦਾ ਪ੍ਰਕਾਸ਼ ਕਰੀਦਾ ਵਾ, ਉਹ ਥੱਲੇ ਥੜਾ ਸਾਹਿਬ ਉਹ ਵੀ ਪੱਟਿਆ ਗਿਆ ਸੀ, ਉਖੜ ਗਿਆ ਸੀ। ਅਸੀਂ ਸਾਰੇ ਸਿੰਘ ਲੰਘ ਰਹੇ ਸੀ ਤੇ ਕਿਉਂ ਨਾ ਅਸੀਂ ਕਿਹਾ ਕਿ ਅਸੀਂ ਦਰਸ਼ਨ ਕਰੀਏ ਇਹਨਾਂ ਨਾਲੇ ਬਾਬਾ ਜੀ ਨਾਲ ਬਚਨ ਕਰਦੇ ਹਾਂ। ਤੇ ਬਾਬਾ ਜੀ ਨਾਲ ਬਚਨ ਕੀਤਾ ਤੇ ਬਾਬਾ ਜੀ ਨੇ ਪੁੱਛਿਆ ਕਿ ਬਾਬਾ ਜੀ ਪ੍ਰਕਾਸ਼ ਕਦੋਂ ਕਰਨਾ? ਕਹਿੰਦੇ ਪੁੱਤ ਜੇ ਪਹਿਰਾ ਢਿੱਲਾ ਵਾ, ਸੇਵਾ ਦਾ ਹੁੰਦਾ ਤੇ ਫਿਰ ਕਰਦੇ ਹਾਂ ਪਹਿਰਾ ਸਾਰਾ। ਤੇ ਅਸੀਂ ਸਾਰੇ ਸਿੰਘਾਂ ਨੇ ਸਲਾਹ ਕੀਤੀ, ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਸਾਰੇ ਜਿੰਨੇ ਵੀ ਭੈਣ ਭਰਾ ਵਾ ਉਹਨਾਂ ਨੇ ਵੀ ਮਦਦ ਕੀਤੀ। ਤਾਂ ਅਸੀਂ ਜੋ ਵੀ ਚੀਜ਼ਾਂ ਸੀ ਪੇਂਟ ਦੀਆਂ, ਗੱਦੇ ਜਾਂ ਅੰਦਰ ਡੈਕੋਰੇਸ਼ਨ ਜਾਂ ਥੱਲੇ ਜੋ ਉਖੜ ਗਿਆ ਸੀ ਸੀਮਿੰਟ ਦਾ, ਜੋ ਵੀ ਕਾਰਜ ਸੀ, ਅਸੀਂ ਸਾਰੇ ਸਿੰਘਾਂ ਨੇ ਰਲ ਕੇ ਹੱਥੀਂ ਕੀਤਾ ਤੇ ਮਹਾਰਾਜ ਦੀ ਕਿਰਪਾ ਨਾਲ ਗੁਰਦੁਆਰਾ ਸਾਹਿਬ ਪੂਰਾ ਤਿਆਰ ਬਰ ਤਿਆਰ ਕਰ ਦਿੱਤਾ। ਤੇ ਜਿੰਨੇ ਜੋਗੇ ਹੈਗੇ ਆ, ਇੰਨੀ ਕੁ ਤਿਲ ਫੁੱਲ ਸਾਡੀ ਸੇਵਾ ਪ੍ਰਵਾਨ ਕਰਿਓ। ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰੇ ਸਾਹਿਬ ਦਾ ਵੀਡੀਓ ਥੋੜ੍ਹੀ ਜਿਹੀ ਬਣਾਈ ਆਪਾਂ ਡਰੋਨ ਰਾਹੀਂ।